ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ, ਕਿਉਂਕਿ ਭਰੋਸੇਯੋਗਤਾ ਹੈ। Congress ਇਕੱਠੀ, Congress ਵਿਚਾਰਧਾਰਾ, ਸਾਰੇ ਇਕੱਠੇ।
ਨਵਜੋਤ ਸਿੰਘ ਸਿੱਧੂ ਬਠਿੰਡਾ ਦੇ ਕੋਟ ਸ਼ਮੀਰ 'ਚ ਰੈਲੀ ਕਰਕੇ ਬਾਗੋ-ਬਾਗ ਨੇ ਤੇ ਨਾਲ ਹੀ ਉਹਨਾਂ ਨੂੰ ਵੀ ਜਵਾਬ ਦੇ ਰਹੇ ਨੇ ਜੋ ਸਿੱਧੂ ਤੇ ਸਵਾਲ ਖੜੇ ਕਰ ਰਹੇ ਸਨ। ਵੱਡੇ ਇਕੱਠ ਦੀ ਵਜ੍ਹਾ ਸਿੱਧੂ ਨੇ ਆਪਣੀ ਭਰੋਸੇਯੋਗਤਾ ਦੱਸੀ ਹੈ ਤੇ ਨਾਲ ਹੀ ਮੁੜ ਤੋਂ 80-20 ਦੀ ਗੱਲ ਦੁਹਰਾ ਗਏ ਨੇ, ਜਦੋਂ ਕਿ ਪਹਿਲਾਂ ਉਹ ਲੰਘੀ ਸਰਕਾਰ ਵੇਲੇ 75-25 ਦੀ ਗੱਲ ਕਰਿਆ ਕਰਦੇ ਸਨ।
ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ, ਕਿਉਂਕਿ ਭਰੋਸੇਯੋਗਤਾ ਹੈ। ਮੈਂ ਕਹਿੰਦਾ ਨੀਲਾ ਸਮੁੰਦਰ, ਉਹ ਵੀ ਸਪੀਚ ਹੋਇਆ, ਉਹ ਕਿਉਂ ਤੈਂ ਨਿਊਜ਼ ਚਲਾਉਣੀ ਹੈ ਮਿੱਤਰ ਪਿਆਰੇ, ਕਿਉਂ? ਉਹ ਤਾਂ ਮੈਂ ਕਹਿ ਨਹੀਂ ਦਿੱਤਾ ਨੀਲਾ ਸਮੁੰਦਰ, ਨੀਲਾ ਸਮੁੰਦਰ ਬਣਾਈਏ, ਠੀਕ ਹੈ, ਹਰੇਕ ਨੂੰ ਤੈਰਨ ਦੀ ਥਾਂ ਦਈਏ, ਹਰੇਕ ਵਰਕਰ ਨੂੰ ਸਨਮਾਨ ਦਈਏ। ਕਿਹਾ ਨਹੀਂ ਕਿ ਇਹੋ ਜਿਹਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ।
ਤੁਸੀਂ 80-20 ਦੀ ਗੱਲ ਕੀਤੀ, ਕਿਹੜੇ ਨੇ 80-20 ਉਹ ਜਿਹੜੇ?
ਤੂੰ ਰੋਟੀ ਨੂੰ ਚੋਚੀ ਕਹਿੰਦਾ ਮਿੱਤਰ, ਰੋਟੀ ਨੂੰ ਚੋਚੀ ਚੰਗਾ। Congress ਇਕੱਠੀ, Congress ਵਿਚਾਰਧਾਰਾ, ਸਾਰੇ ਇਕੱਠੇ।
ਦਰਅਸਲ ਨਵਜੋਤ ਸਿੰਘ ਸਿੱਧੂ ਨੇ ਬਠਿੰਡਾ ਦੇ ਕੋਟ ਸ਼ਮੀਰ 'ਚ ਜਿੱਤੇਗਾ ਪੰਜਾਬ ਜਿੱਤੇਗੀ Congress ਰੈਲੀ ਨੂੰ ਸੰਬੋਧਨ ਕੀਤਾ। ਇੱਥੇ ਨਵਜੋਤ ਸਿੰਘ ਸਿੱਧੂ ਵੱਲੋਂ ਜਿੱਤੇਗਾ ਪੰਜਾਬ ਜਿੱਤੇਗੀ Congress ਤਹਿਤ ਆਪਣੇ ਵੱਖਰੇ ਅੰਦਾਜ਼ ਤਹਿਤ ਰੈਲੀ ਕੀਤੀ ਗਈ ਤੇ ਉਹਨਾਂ ਨੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ। ਨਾਲ ਹੀ ਉਹ ਆਪਣੀ ਹੀ ਪਾਰਟੀ ਦੇ ਵਿੱਚੋਂ ਵਿਰੋਧ ਕਰਨ ਵਾਲਿਆਂ ਨੂੰ ਜਵਾਬ ਦੇਣਾ ਵੀ ਨਹੀਂ ਭੁੱਲੇ। ਸਿੱਧੂ ਤੇ ਬਠਿੰਡਾ Congress ਦੇ ਕੁਝ ਵਰਕਰਾਂ ਨੇ ਲੰਘੇ ਕੱਲ ਸਵਾਲ ਖੜੇ ਕੀਤੇ ਸਨ।